ਸੈਕਟਰ 79 ਵਿਧਾਇਕ ਕੁਲਵੰਤ ਸਿੰਘ ਜੀ ਦੇ ਦਫ਼ਤਰ ਵਿਖੇ ਸਮਾਜਿਕ ਸੁਰੱਖਿਆ ਔਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਤਹਿਤ ਨਵ ਜਨਮੀਆਂ ਬੱਚੀਆਂ ਨੂੰ ਬੇਬੀ ਕਿਟਸ ਦਿੱਤੀਆਂ ਗਈਆਂ ਵਿਧਾਇਕ ਕੁਲਵੰਤ ਸਿੰਘ ਨੇ ਦੱਸਿਆ ਕਿ ਇਸ ਸਕੀਮ ਦਾ ਮੁੱਖ ਮਕਸਦ ਲਿੰਗ ਦਾ ਪੇਦਪਾਅ ਮਟਾਉਣਾ ਅਤੇ ਮਾਪਿਆਂ ਨੂੰ ਆਪਣੀਆਂ ਬੇਟੀਆਂ ਨੂੰ ਬੇਟਿਆਂ ਦੇ ਬਰਾਬਰ ਪੜ੍ਹਾਉਣ ਲਿਖਾਉਣ ਦੀਆਂ ਸਹੂਲਤਾਂ ਦੇਣ ਲਈ ਪ੍ਰोत्사ਹਿਤ ਕਰਨਾ ਹੈ ਤਾਂ ਜੋ ਉਹ ਵੀ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ ਅੱਜ ਸਮਾਜ ਸਥਾ ਸਤਿ ਇਸਤਰੀ ਤੇ ਬਾਦ ਵਿਕਾਸ ਭਾਗ ਵੱਲੋਂ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਸਕੀਮ ਦੇ ਤਹਿਤ 20 ਨਵ ਜੰਮੀਆਂ ਬੱਚੀਆਂ ਨੂੰ ਜਿਹੜੀਆਂ ਇਹ ਕਿਟਾਂ ਦਿੱਤੀਆਂ ਜਾ ਰਹੀਆਂ ਨੇ ਇਸ ਸਕੀਮ ਦਾ ਮੁੱਖ ਮਕਸਦ ਹੈ ਜਿਹੜਾ ਉਹ ਜਿਹੜਾ ਲਿੰਗ ਦਾ ਭੇਦਭਾਵ ਨੂੰ ਮਿਟਾਉਣਾ ਅਤੇ ਮਾਪਿਆਂ ਨੂੰ ਆਪਣੇ ਬੇਟੀਆਂ ਤੇ ਬੇਟੀਆਂ ਨੂੰ ਬੇਟਿਆਂ ਦੇ ਬਰਾਬਰ ਖੜਾ ਕਰਨਾ ਹੈ ਦਾ ਮੇਨ ਮਕਸਦਾ ਤਾਂ ਕਿ ਜਿਹੜੀਆਂ ਬੇਟੀਆਂ ਨੇ ਉਹ ਕਿਸੇ ਪਾਸੋਂ ਪਿੱਛੇ ਨਾ ਰਹਿ ਜਾਣ ਸਾਡਾ ਸਮਾਜ ਸੀ ਜਿਹੜਾ ਸ਼ੁਰੂ ਤੋਂ ਹੀ ਰਿਹਾ ਬਈ ਬੇਟੀਆਂ ਦਾ ਘੱਟ ਧਿਆਨ ਕਰਦਾ ਤੇ ਬੇਟੀਆਂ ਦਾ ਜ਼ਿਆਦਾ ਧਿਆਨ ਕਰਦਾ ਲੇਕਿਨ ਹੁਣ ਜ਼ਮਾਨਾ ਬਦਲ ਗਿਆ ਆਪਾਂ ਸਾਰੇ ਦੇਖ ਰਹੇ ਹਾਂ ਬਈ ਬਕਾਇਦੇ ਤੌਰ ਤੇ ਜਿਹੜੀਆਂ ਬੱਚੀਆਂ ਨੇ ਉਹ ਬਹੁਤ ਅੱਗੇ ਵੱਧ ਰਹੀਆਂ ਨੇ ਹਰ ਖੇਤਰ ਦੇ ਵਿੱਚ ਨਾ ਵੀ ਕੁਮਾਰੀਆਂ ਨੇ ਔਰ ਹਰ ਖੇਤਰ ਦੇ ਵਿੱਚ ਉਹ ਮੁੰਡਿਆਂ ਤੋਂ ਕਿਤੇ ਵੱਧ ਅੱਗੇ ਆ ਗਏ ਔਰ ਪੇਰੈਂਟਸ ਦੀ ਵੀ ਜਿਆਦਾ ਸੇਵਾ ਕਰਦੀਆਂ ਨੇ ਪਰ ਇੱਕ ਸਾਡਾ ਤਾਣਾ ਬਾਣਾ ਐਸਾ ਬਣਿਆ ਸੀ ਸਮਾਜ ਦਾ ਵੀ ਅਸੀਂ ਜਿਆਦਾ ਬੇਟੀਆਂ ਨੂੰ ਅਸੀਂ ਪਿਆਰ ਕਰਦੇ ਬੇਟੇ ਨੂੰ ਘੱਟ ਕਰਦੇ ਸੀ ਤੇ ਜੇ ਆਉਣ ਵਾਲਾ ਸਮਾਜ ਜਿਹੜਾ ਉਹ ਨਹੀਂ ਇਹ ਇਦਾਂ ਦਾ ਨਹੀਂ ਰਿਹਾ ਤੇ ਨਾ ਹੀ ਇਹ ਰਹਿਣਾ ਕਿਉਂਕਿ ਸਾਰੀਆਂ ਸਰਕਾਰਾਂ ਵੀ ਲੱਗੀਆਂ ਨੇ ਭਾਵੇਂ ਸੈਂਟਰ ਦੀ ਸਰਕਾਰ ਆ ਭਾਵੇਂ 50 ਸਟੇਟਾਂ ਦੀਆਂ ਸਰਕਾਰਾਂ ਨੇ ਹਰ ਇੱਕ ਚੀਜ਼ ਨੂੰ ਜਿਹੜਾ ਹਰ ਇੱਕ ਸਰਕਾਰ ਨੂੰ ਪਤਾ ਚੱਲ ਗਿਆ ਹੈ ਇਹ ਵੀ ਨਾਰੀ ਸ਼ਕਤੀ ਹੈ ਉਹ ਕੀ ਹੈ ਤੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਥੋੜੀ ਲਿਖੀ ਬੱਚੀ ਹੈ ਜਿਹੜੀ ਪਰ ਤੰਦਰੁਸਤ ਬੱਚੀ ਹੈ ਜਿਹੜੀ ਉਹੀ ਇੱਕ ਚੰਗਾ ਨਮਾ ਤੇ ਨਰਵਾ ਸਮਾਜ ਹੈ ਜਿਹੜਾ ਉਹ ਪੈਦਾ ਕਰ ਸਕਦੀ ਆ ਇਹ ਸਰਕਾਰਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਸੇ ਤਹਿਤ ਵਕਫਾ ਸਕੀਮ ਚਲਾ ਕੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਲਈ ਚੰਗੀ ਸਿਹਤ ਦੇਣ ਲਈ ਉਤਸ਼ਾਹਤ ਕੀਤਾ ਜਾ ਰਿਹਾ ਹੈ ਜੇਕਰ ਇਹ ਬੀਤਲਾ ਦੀ ਜਿਦਣ ਵਾਲੀ ਅਜੇ ਇਸ ਤੋਂ ਬਾਅਦ ਤਨ ਦਾ ਕੋਈ ਸਮਝ ਇਹ ਦੇਵੀ ਕਿਤੇ ਤੋਂ ਬਾਅਦ ਲੋਹੜੀ ਆ ਰਹੀ ਆ ਲੋੜੀ ਦੇ ਉੱਤੇ ਵੀ ਬਕਾਇਦਾ ਤੌਰ ਤੇ ਬੱਚਿਆਂ ਨੂੰ ਨੌਜਮੀਆਂ ਬੱਚਿਆਂ ਨੂੰ ਜਿਹੜੇ ਕੱਪੜੇ ਵਗੈਰਾ ਨੇ ਉਹ ਦਿੱਤੇ ਜਾਣਗੇ ਸਾਰਾ ਕੁਝ ਦਿੱਤਾ ਜਾਊਗਾ। ਤੋਂ ਇਸ ਕਰਕੇ ਡਿਪਾਰਟਮੈਂਟ ਜਿਹੜਾ ਸਾਡਾ ਹੈ ਨਾ ਇਹ ਲੱਗੇ ਹੋਏ ਨੇ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਖਾਸ ਕਰਕੇ ਸਾਡੇ ਮਾਝਾ ਦੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਸਮੇਤ ਜਿੰਨੇ ਵੀ ਸਾਡੇ ਕੈਬਨਟ ਮਿਨਿਸਟਰ ਮੈਂਬਰ ਸਾਡੇ ਸਾਰੇ ਇਸ ਕੰਮ ਤੋਂ ਲੱਗੇ ਹੋਏ ਨੇ ਵੀ ਅਸੀਂ ਕੁਛ ਨਾ ਕੁਛ ਪੰਜਾਬ ਦੇ ਲਈ ਜਿਹੜਾ ਅਲੱਗ ਕਰਕੇ ਅਲੱਗ ਕਰਕੇ ਦਿਖਾਈਏ। ਜਿਹੜਾ ਸਾਡਾ ਡਿਪਾਰਟਮੈਂਟ ਹੈ ਸਮਾਜਿਕ ਸਮਾਜ ਸੁਰੱਖਿਆ ਔਰ ਇਸਤਰੀ ਤੇ ਬਾਲ ਵਿਕਾਸ ਹੈ ਜਿਨ੍ਹਾਂ ਦੇ ਸਾਡੇ ਮਾਨ ਜੋ ਸਾਡੇ ਬੜੇ ਮਿਹਨਤੀ ਅਫਸਰ ਬੈਠੇ ਨੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਤੇ ਨਾਲੇ ਲੜਕੀਏ ਬੜੀ ਮੈਂ ਦੇ ਦਾਂ ਵੀ ਹਰ ਵੇਲੇ ਸਰਕਾਰ ਮੈਂ ਰਹਿੰਦੀ ਆ ਸੀਡੀਪੀਓ ਹਗੋਰ ਸਿਵਲ ਅਨਕਾਰ ਤੇ ਸਾਰੇ ਸਾਡੇ ਜਿੰਨੇ ਵੀ ਬੰਦੇ ਨੇ ਸੇਵਾ ਦੇ ਵਿੱਚ ਲੱਗੇ ਰਹਿੰਦੇ ਨੇ ਔਰ ਜਿੰਨੇ ਵੀ ਸਾਡੇ ਬਾਕੀ ਵੀ ਸਾਰੇ ਅਮਪਲਾਈ ਨੇ ਜਾਂ ਅਫਸਰ ਨੇ ਸਰਕਾਰ ਦਾ ਰੁਖ ਇਹ ਹੈ ਵੀ ਲੋਕਾਂ ਦੀ ਸੇਵਾ ਕਰਨ ਦੀ ਤੇ ਇਹਨਾਂ ਨੇ ਵੀ ਆਪਣਾ ਜਿੰਨਾ ਵੀ ਐਟੀਟਿਊਡ ਇਸ ਤਰ੍ਹਾਂ ਦਾ ਬਣਾ ਲਿਆ ਵੀ ਅਸੀਂ ਬਕਾਇਦਾ ਤੌਰ ਤੇ ਲੋਕਾਂ ਦੇ ਵਿੱਚ ਵਿਚਰਾਂ ਤੇ ਲੋਕਾਂ ਦੀ ਸੇਵਾ ਕਰਨੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਵੱਡੇ ਵੱਡੇ ਬਦਲਾਅ ਆਏ ਜਿਹੜਾ ਪੰਜਾਬ ਦੇ ਵਿੱਚ ਅਸੀਂ ਦੇਖਣ ਨੂੰ ਮਿਲੂਗਾ